ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦਿਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ ਜਿਹਨੂੰ ਕਿ ਮੁੱਖ ਮੰਤਰੀ ਨਾਲ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ। ਬਸ ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਦੋ ਵੱਦਾ ਹੁੰਦਾ ਇਹਨੇ ਮੰਨਦਾ ਕਿ ਕੁਛ ਇਟਾ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ। ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ ਕਿਉਂਕਿ ਨੈਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾਂ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ ਕੁੱਟਿਆ ਤਾਂ ਕੁੱਟਿਆ ਜਿਹੜੇ ਕੇਸਾਂ ਦੀ ਵੀ ਇਹ ਵੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਕੇ ਇਹ ਬਿਲਕੁਲ ਵੀ ਇਹ ਉਹ ਸਹਿਯੋਗ ਨਹੀਂ ਹੈਗੀ ਜੀ ਹੁਣ ਅਸੀਂ ਪੰਜਾਬ 'ਚ ਰਹਿੰਦੇ ਆ ਵੀ ਬਾਹਰ ਤਾਂ ਸੀ ਸਾਡੇ ਬੰਦਿਆਂ ਦਸਤਾਰਾ ਲਾਥੀ ਲੀਆਂ ਨੇ ਕਿ ਦੇਖੋ ਕੇਸ ਕੱਟ ਕੇ ਲੈ ਜਾਂਦਾ ਕਦੀ ਕੁਛ ਹੁੰਦਾ ਜੇ ਪੰਜਾਬ ਦੇ ਵਿੱਚ ਵੀ ਉਹ ਵੀ ਪੁਲਿਸ ਜਿਹੜੀ ਕੀ ਰਖੇਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨ ਨੂੰ ਲਾ ਇਨ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬੇਰਮਤੀ ਕੀਤੀ ਜਾਵੇ ਧੋਇਆ ਜਾਵੇ ਤੇ ਕਟਮਾਰ ਕੀਤੀ ਜਾਵੇ ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ ਇਹ ਕੇਸ ਕਿਸੇ ਦੀ ਨਿੱਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾ ਸ਼ਸ਼ਤਰ ਕੇ ਸਿੰਘ ਦੇ ਉਹਨਾਂ ਦਾ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਕਾਰ ਰੁਤਬਾ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਅੱਜ ਅਸੀਂ ਸਾਡੇ ਵਿੱਚ ਗੈਨੀ ਤੇਜਵੀਰ ਸਿੰਘ ਜੀ ਦੇ ਬਰਨੂਕ ਸਾਲ ਆਪ ਜੀ ਜਾਣਦੇ ਹੋ ਤੇ ਸਤਕਾਰਯੋਗ ਬਾਪੂ ਜੀ ਦੀ ਭਾਈ ਅਮਨਪਾਲ ਸਿੰਘ ਦੇ ਪਿਤਾ ਜੀ ਬਾਪੂਤਰ ਸੇਮ ਸਿੰਘ ਜੀ ਅਤੇ ਹੋਰ ਬੀਨਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋੰਦਵਾਲ ਵਿਖੇ ਆਏ ਆ ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਤੇ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਆ ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਵੀ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉੱਪਰ ਸਸਪੈਂਡ ਜਿਹੜਾ ਵਾ ਉਹ ਕੋਈ ਐਡੀ ਵੱਡੀ ਗੱਲ ਨਹੀਂ ਉਹ ਥੋੜੇ ਦਰਾਂ ਵਿੱਚ ਫਿਰ ਉਹਨੇ ਬਹਾਲ ਹੋ ਜਾਣਾ ਅੱਜ ਅਸੀਂ ਇਹ ਦਰਖਾਸਤ ਦਿੱਤੀ ਆ ਇਹਦੇ ਵੱਲੋਂ ਉਹਦੇ ਵਿੱਚ ਇਹ ਪੋਰਜੋਰ ਮੰਗੇ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਖਾਸ ਕਰਕੇ ਧਾਰਮਿਕ ਭਾਵਨਾ ਨਾਲ ਤਿਆ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ ਆਸ ਕਰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਬੜੇ ਸੋਹਣੇ ਢੰਗ ਦੀ ਕਿਤੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆ ਕਿ ਬੜਾ ਸੈਂਸਿਟਿਵ ਮਸਲਾ ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ ਤੇ ਆਸ ਕਰਦੇ ਆ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ ਉਹ ਬਿਨਾਂ ਦੇਰੀ ਕੀਤੇ ਆ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ ਹਰ ਇੱਕ ਪੰਜਾਬੀ ਦੀ ਉਨੂੰ ਮੰਨਦਿਆਂ ਹੋਇਆ ਉਹਨਾਂ ਦੇ ਕਾਰਵਾਈ ਕਰਨਗੇ ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੂਜੂ ਬੁਰਨ ਜਿਹੜਾ ਉਹ ਫਿਰ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤ ਤੋਂ ਕੰਮ ਕਰੂਗੀ ਦਲਵੇ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ ਅਸੀਂ ਨਹੀਂ ਚਾਹੁੰਦੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲਾਅ ਐਂਡਰ ਬੜਿਆਂ ਰਵੇ ਪ੍ਰੇਮ ਪਿਆਰ ਬੜਿਆਂ ਰਵੇ ਪਰ ਇਸੇ ਤਰ੍ਹਾਂ ਕਿਸੇ ਵੀ ਬਾਰ-ਬਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ ਪੱਗਾਂ ਵੀ ਲਵਾਈਆਂ ਜਾਂਦੀਆਂ ਸਾਡੇ ਕੋਲ ਕਕਾਰਾਂ ਦੀ ਬੇਦਬੀ ਨਹੀਂ ਕਰਾਈ ਜਾਂਦੀ ਇਸ ਕਰਕੇ ਜਿੰਨਾ ਜਿਵੇਂ ਮਹਾਰਾਜ ਸੇਵਾ ਲੈਣਗੇ ਜਿਵੇਂ ਮਹਾਰਾਜ ਦਾ ਹੁਕਮ ਹੋਊਗਾ ਉਹ ਸਾਰੇ ਸੇਵਾ ਕਰਾਂਗੇ ਸੋ ਬਾਪੂ ਜੀ ਨੂੰ ਬੇਨਤੀ ਹੈ ਕਿ ਉਹ ਵੀ ਸੰਗਤ ਨੂੰ ਬੇਨਤੀ ਕਰਦੇ ਜੀ ਆਪ ਜੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 9 ਤਰੀਕ ਨੂੰ ਮੈਂ ਕਟਨਾ ਵਾਪਰੀ ਬਹੁਤ ਮੰਦ ਭਾਗੀ ਕਟਨਾ ਵਾ ਤੇ ਉਹ ਤੁਸੀਂ ਨੈਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮੋ ਦੇ ਨਾਂ ਉਹਨਾਂ ਦੇ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ ਧੂ ਰਹੇ ਆ ਮਾਰ ਰਹੇ ਆ ਉਹ ਉੱਤਰਲੇ ਲੈ ਰਿਹਾ ਤੋਂ ਦੀ ਕੋਈ ਨਹੀਂ ਸੁਣੀ ਜਾ ਰਹੀ ਤੇ ਬਹੁਤ ਮਾੜੀ ਗੱਲ ਆ ਇਹ ਜਿਹੜਾ ਇੱਕ ਸਿੱਖ ਭਾਵਨਾ ਨੂੰ ਬਹੁਤ ਥੇਸ ਪਹੁੰਚੀ ਇਹ ਦੇ ਨਾਲ ਕਿ ਕੇਸਾਂ ਦੀ ਬੇਅਦਬੀ ਕੇਸਾਂ ਤੋਂ ਥੂਕ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਹਾਰ ਕਰਨਾ ਕਿ ਕੋ ਬੰਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਠੀਕ ਨਹੀਂਗਾ ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਨ ਦੀ ਲੋੜ ਸੀ ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ ਉਹਦੇ ਇਸ ਪੂਰੇ ਨਖੇਦੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾ ਨੇ ਇਹੋ ਜਿਹੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਕਿ ਤੇ ਪੁਲਿਸ ਦੀ छवि ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਇਹ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰ ਇੱਕ ਜਗ੍ਹਾ ਧੱਕਾ ਕਰਦੀ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਹੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਹਾਂ ਜੀ ਖਾਲਸਾ ਵਾਹਿਗੁਰੂ ਜੀ